ਓਕੇ।
ਹਾਂਜੀ, ਰੋਲ ਸਰ।
ਲੰਘੀ ਸੋਲਾਂ ਜੁਲਾਈ ਨੂੰ ਥਾਣਾ ਹਾਜੀਪੁਰ ਵਿੱਚ ਇੱਕ ਇਤਲਾਹ ਮੌਸੂਲ ਹੋਈ ਸੀ, ਜੋ ਅਮਨ ਕੁਮਾਰ ਸਨ ਆਫ ਜਿਹੜਾ ਪ੍ਰੇਮ ਕੁਮਾਰ, ਦਸ਼ਮੇਸ਼ ਕਲੋਨੀ ਹਾਜੀਪੁਰ ਦਾ ਰਹਿਣ ਵਾਲਾ, ਇਹਨੇ ਦੱਸਿਆ ਸੀ ਵੀ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ, ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ, ਉਹਦੇ ਸ਼ਟਰ ਚੋਰੀ ਹੋ- ਅਹ ਜਿਹੜੀ ਉੱਪਰ ਤੋਂ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ। ਉਸ ਤੋਂ ਇਲਾਵਾ ਉਸੇ ਦਿਨ ਹੀ ਜਿਹੜੀ ਇੱਕ ਅੱਗੇ ਆ ਕੇ ਟੈਂਪੂ ਟਰੈਵਲਰ ਆ, ਉਹਦਾ ਨੰਬਰ ਹੈਗਾ ਪੀ ਬੀ ਜ਼ੀਰੋ ਸੱਤ ਏ
ਪੀ ਬੀ ਇੱਕ ਸੱਤ
ਆ ਪੀ ਬੀ ਇੱਕ ਅਠੱਤੀ ਅਠਾਸੀ, ਉਹ ਵੀ ਚੋਰੀ ਹੋਣੀ ਪਾਈ ਗਈ ਸੀ। ਜੋ ਇਸ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਇਹ ਮੁੱਖ ਅਫਸਰ ਸਾਹਿਬ ਹਰਪ੍ਰੇਮ ਸਿੰਘ ਬੈਠੇ ਆ, ਇਹਨੇ ਸ਼ੁਰੂ ਕੀਤੀ, ਨਾਲ ਟੀਮਾਂ ਲਈਆਂ, ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ। ਇਹ ਲਗਾਤਾਰ ਇੱਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ। ਜੰਮੂ ਜਾ ਕੇ ਉੱਥੇ ਇਹਨੇ ਉਸ ਜਗ੍ਹਾ ਤੱਕ ਜਿੱਥੇ ਤੱਕ ਕਿ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਟਰੈਵਲਰ ਆ, ਉਹਨੂੰ ਇੱਕ ਕਾਰ ਆਲਟੋ ਫੋਲੋ ਕਰ ਰਹੀ ਸੀ, ਉਹ ਜਾਂਦੀ ਮਿਲੀ। ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ, ਟੈਕਨੀਕਲ ਇੰਟੈਲੀਜੈਂਸ, ਉਹਨਾਂ ਕਰਨ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੂ ਟਰੈਵਲਰ ਬਰਾਮਦ ਕੀਤੀ, ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਇਹਨੇ ਇੱਕ ਦੋਸ਼ੀ ਜਿਹੜਾ ਆ, ਜਿਹਦਾ ਨਾਂ ਹੈਗਾ ਆ
ਜਾਫਰ ਹੁਸੈਨ।
ਜਾਫਰ ਹੁਸੈਨ ਪੁੱਤਰ ਅਬਦੁੱਲਾ, ਵਾਸੀ ਕੋਟਲਾ ਪ- ਪਨੈਣ, ਥਾਣਾ ਧਰਾਲ, ਜ਼ਿਲ੍ਹਾ ਰਜੌਰੀ ਨੂੰ ਗ੍ਰਿਫਤਾਰ ਕਰ ਲਿਆ। ਉਹ ਜਿਹੜੀ ਟੈਂਪੂ ਟਰੈਵਲਰ ਚੋਰੀ ਹੋਈ ਸੀ, ਜੋ ਆਲਟੋ ਕਾਰ ਸੀ ਜਿਹੜੀ ਚੋਰੀ 'ਚ ਵਰਤੀ ਗਈ, ਉਹਨੂੰ ਰਿਕਵਰ ਕਰ ਲਿਆ। ਜੋ ਦੁਕਾਨਾਂ 'ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ। ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ, ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ, ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਵਿਅਕਤੀ ਹਿਸਟਰੀ ਸ਼ੀਟਰ ਹੈ ਜਾਂ ਵੈਸੇ ਹੀ ਇੱਦਾਂ ਕਿੱਦਾਂ?
ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ, ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਆ।